ਸੋ ਇਲੈਕਟ੍ਰੋਨਿਕ ਗੱਡੀਆਂ ਦਾ ਦੌਰ ਬੜਾ ਸਮਾਂ ਹੋਇਆ ਆ ਚੁੱਕਾ ਹੈ ਤੇ ਰੋਜ਼ਾਨਾ ਹਰ ਕੋਈ ਕੰਪਨੀ ਜਿਹੜੀ ਮਾਰਕੀਟ 'ਚ ਬਣੇ ਰਹਿਣਾ ਚਾਹੁੰਦੀ ਹੈ, ਇੱਕ ਤੋਂ ਇੱਕ ਨਵੇਂ ਫੀਚਰ ਲਿਆ ਕੇ ਆਪਣੀਆਂ ਗੱਡੀਆਂ ਲਾਂਚ ਕਰਦੀ ਹੈ। ਸੋ ਅਜਿਹੀ ਹੀ ਇੱਕ ਹੋਰ ਨਵੀਂ ਗੱਡੀ ਮਾਰਕੀਟ 'ਚ ਆਈ ਹੈ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਫੀਚਰ ਉਸ ਗੱਡੀ ਦੇ ਕੀ ਨੇ। ਹਾਲਾਂਕਿ ਰੰਗ ਤੁਸੀਂ ਦੇਖੋ, ਕਲਰ ਜੇ ਤੁਸੀਂ ਦੇਖੋ ਤਾਂ ਬੜਾ ਪਿਆਰਾ ਲੱਗ ਰਿਹਾ ਗੱਡੀ ਦਾ, ਔਰ ਅੰਦਰੋਂ ਇਹਦੇ ਕੀ ਕੀ ਪਲੱਸ ਪੁਆਇੰਟ ਨੇ, ਅੰਦਰੋਂ ਇਹਦੇ ਕੀ ਕੀ ਫੀਚਰ ਨੇ, ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ। ਨਵਨੀਸ਼ ਜਿਹੜੇ ਹੈਗੇ ਨੇ ਸਾਡੇ ਨਾਲ ਮੌਜੂਦ ਨੇ ਗੱਡੀ 'ਚ ਔਰ ਸਾਰੇ ਇਹਦੇ ਫੀਚਰ ਜਿਹੜੇ ਹੈਗੇ ਨੇ ਅੱਜ ਉਹ ਦੱਸਣਗੇ। ਸੋ ਗੱਲ ਕਰਦੇ ਹਾਂ ਨਵਨੀਸ਼ ਜੀ।
Hello sir.
ਭਾਜੀ, ਜ਼ਮਾਨਾ ਗੱਡੀਆਂ ਦਾ ਇਲੈਕਟ੍ਰੋਨਿਕ ਚੱਲ ਰਿਹਾ ਹੈ, ਹਰ ਕੰਪਨੀ ਚਾਹੁੰਦੀ ਹੈ ਕਿ ਅਸੀਂ ਬੈਸਟ ਗੱਡੀ ਜਿਹੜੀ ਹੈਗੀ ਹੈ ਆਪਣੀ ਮਾਰਕੀਟ 'ਚ ਲੈ ਕੇ ਆਈਏ। ਇਹ ਅੱਜ ਬਸਾਲਟ ਮਾਡਲ ਸਿਟਰੋਨ ਦਾ ਲਾਂਚ ਕਰਨ ਜਾ ਰਹੇ ਹੋ ਤੁਸੀਂ, ਹੋ ਚੁੱਕਾ ਹੈ। ਫੀਚਰਸ ਕੀ ਕੀ ਨੇ, ਪਲੱਸ ਪੁਆਇੰਟ ਕੀ ਨੇ, ਕਸਟਮਰ ਕਿਉਂ ਇਹਨੂੰ ਪਸੰਦ ਕਰੇਗਾ?
ਸਰ, ਸਭ ਤੋਂ ਪਹਿਲਾਂ ਸਿਟਰੋਨ ਜਿਹੜਾ ਕੰਮ ਕਰਦਾ ਜੀ, ਉਹ ਕਰਦਾ ਹੈ ਆਪਣੀ ਸਸਪੈਂਸ਼ਨ ਤੇ ਜੀ।
ਜੀ।
ਸਿਟਰੋਨ ਦੀ ਸਸਪੈਂਸ਼ਨ ਪੂਰੇ ਵਰਲਡ 'ਚ ਨੰਬਰ 1 ਹੈ। ਕਿਸੇ ਮਤਲਬ ਰੋਲਸ ਰਾਇਸ ਵਰਗੀ ਗੱਡੀ 'ਚ ਵੀ ਸਿਟਰੋਨ ਸਸਪੈਂਸ਼ਨ ਦਿੰਦਾ ਜੀ। ਤੇ ਇਹ ਇਸ ਗੱਡੀ ਦੀ ਸਭ ਤੋਂ ਵੱਡੀ ਖਾਸੀਅਤ ਹੈ ਜੀ। ਉਸ ਤੋਂ ਬਾਅਦ ਇਹ ਇੰਡੀਆ ਦੀ ਪਹਿਲੀ ਕੂਪੇ ਇਸ ਸੈਗਮੈਂਟ ਵਿੱਚ ਹੈਗੀ ਹੈ, ਰਾਈਟ, ਜਿਹੜੀ ਲਾਂਚ ਕੀਤੀ ਗਈ ਹੈ।
ਠੀਕ ਹੈ।
ਹਾਲੇ ਤੱਕ ਕਿਸੇ ਹੋਰ ਸੈਗਮੈਂਟ ਨੇ ਇਸ ਪ੍ਰਾਈਸ ਰੇਂਜ ਵਿੱਚ ਕੂਪੇ ਨਹੀਂ ਲਾਂਚ ਕੀਤੀ।
ਮਤਲਬ ਕੂਪੇ ਨਾਲ ਤੁਸੀਂ ਇਹਨੂੰ ਬਰਾਬਰ ਉਤਾਰਿਆ ਨੂੰ ਮਾਰਕੀਟ 'ਚ ਕੂਪੇ ਦੇ।
ਐਗਜ਼ੈਕਟਲੀ।
ਜੀ,
ਤੇ ਇਹ ਮਤਲਬ is a mixture of SUV ਤੇ ਕਾਰ ਦਾ ਮਿਕਸਚਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਕੂਪੇ ਹੁੰਦਾ ਬੇਸਿਕਲੀ।
ਬਿਲਕੁਲ ਠੀਕ ਹੈ।
ਰਾਈਟ। ਬਾਕੀ ਫੀਚਰਸ ਜੇ ਆਪਾਂ ਗੱਲ ਕਰਾਂਗੇ, ਫੀਚਰਸ ਬਹੁਤ ਜ਼ਿਆਦਾ ਨੇ ਜੀ ਇਸ 'ਚ। ਆਟੋਮੈਟਿਕ ਏਸੀ ਹੈਗਾ, ਰਾਈਟ, ਆਟੋਮੈਟਿਕ ਟਰਾਂਸਮਿਸ਼ਨ ਵੀ ਦਿੱਤਾ ਹੋਇਆ ਜੀ, ਰਾਈਟ, ਟੱਚ ਸਕਰੀਨ ਤੁਹਾਡਾ।
ਬਿਲਕੁਲ ਠੀਕ ਹੈ। ਕਰਕੇ ਜੇ ਆਪਾਂ ਹੋ ਸਕੇਗਾ।
ਮੈਂ ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ, ਪਲੀਜ਼ ਪਲੀਜ਼, ਕੋਈ ਨਹੀਂ। ਚਾਬੀ ਚਾਬੀ। ਤੇ ਥੋੜਾ ਇੰਟੀਰੀਅਰ ਬਾਰੇ ਵੀ ਦੱਸੋ।
ਇੰਟੀਰੀਅਰ ਸਰ, ਡੂਅਲ ਟੋਨ ਚ ਇੰਟੀਰੀਅਰ ਮਿਲ ਜਾਂਦਾ ਜੀ। 6 ਏਅਰ ਬੈਗ ਮਿਲ ਜਾਣਗੇ ਸੇਫਟੀ ਲਈ, ਦੋ ਫਰੰਟ, ਦੋ ਸੀਟਾਂ ਤੇ, ਤੇ ਬਾਕੀ side curtains, all four power windows, steering ਤੇ ਕੰਟਰੋਲਸ ਆ ਜਾਣਗੇ ਜੀ।
ਅੱਛਾ ਜੀ। ਜੀ ਜੀ, ਬਿਲਕੁਲ।
ਰਾਈਟ।
ਆਮ ਤੌਰ ਤੇ ਜਦੋਂ ਬੰਦੇ ਨੇ ਲੌਂਗ ਡਰਾਈਵ ਤੇ ਜਾਣਾ ਹੋਵੇ, ਕਹਿੰਦਾ ਮੈਨੂੰ ਰਿਲੈਕਸ ਵਾਲੀ ਗੱਡੀ ਮਿਲੇ ਕਿ ਮੈਂ ਖੁੱਲਾ ਉਹਦੇ ਚੰਗੀ ਤਰ੍ਹਾਂ ਆਰਾਮ ਨਾਲ ਬਹਿ ਸਕਾਂ। ਸੋ ਖੁੱਲੀ ਡੁੱਲੀ ਲੱਗ ਰਹੀ ਹੈ,
ਐਗਜ਼ੈਕਟਲੀ ਸਰ, ਤੁਸੀਂ ਵੀ ਦੇਖੋ, ਤੁਸੀਂ ਨਾਲ ਬੈਠੇ ਹੋ ਜੀ, ਪੂਰੀ ਖੁੱਲੀ ਡੁੱਲੀ ਹੈ। ਆਰਮ ਰੈਸਟ ਸਲਾਈਡਿੰਗ
ਕੋਈ ਟਾਇਰਡ ਨਾ ਬੰਦਾ ਹੋ ਜਾਏ, ਥਕਾਨ ਨਾ ਹੋਵੇ ਜਦੋਂ ਮੈਂ।
ਸਲਾਈਡਿੰਗ ਆਰਮ ਰੈਸਟ ਦਿੱਤਾ ਹੋਇਆ ਜੀ ਗੱਡੀ 'ਚ।
ਠੀਕ ਹੈ ਜੀ, ਮੂਵਮੈਂਟ ਹੈ ਇਹਦੇ 'ਚ, ਠੀਕ ਹੈ, ਬਿਲਕੁਲ ਠੀਕ ਹੈ।
ਰਾਈਟ। ਰਾਈਟ। ਤੇ ਤੁਹਾਨੂੰ ਪਿਛਲੀ ਸੀਟ ਤੇ ਇੱਕ ਬੜਾ ਅੱਛਾ ਫੀਚਰ ਦਿਖਾਣਾ ਜਿਹੜਾ ਹੋਰ ਕਿਸੇ ਗੱਡੀ 'ਚ ਹੈ ਨਹੀਂ ਜੀ।
ਆਓ ਫਿਰ ਪਿਛਲੀ ਸੀਟ ਤੇ ਚੱਲਦੇ ਆਪਾਂ। ਬਿਲਕੁਲ ਠੀਕ ਹੈ।
ਸੋ ਗੱਡੀ ਦੇ ਵਿੱਚ ਬੈਕ ਸਾਈਡ ਤੇ ਕਿੱਦਾਂ ਦੇ ਫੀਚਰ ਰੱਖੇ ਨੇ, ਉਹ ਵੀ ਜਿਹੜੇ ਦਿਖਾਵਾਂਗੇ ਅਸੀਂ ਤੁਹਾਨੂੰ ਇਸ ਕਾਰ ਦੇ ਵਿੱਚ। ਜਿਵੇਂ ਨਵਨੀਸ਼ ਹੋਣਾ ਦੱਸਿਆ ਕਿ ਬੈਕ ਸਾਈਡ ਤੇ ਜਿਹੜਾ ਫੀਚਰ ਹੈ ਇੱਕ, ਉਹ ਬੜਾ ਪਲੱਸ ਪੁਆਇੰਟ ਹੈ ਇਹਨਾਂ ਦਾ। ਉਹ ਕੀ ਹੈ ਜੀ ਫੀਚਰ?
ਥਾਈ ਸਪੋਰਟ ਕਹਿੰਦੇ ਆ ਜੀ ਇਹਨੂੰ। ਆਹ ਦੇਖੋ ਸਰ, ਇਹ ਥਾਈ ਸਪੋਰਟ ਹੈ।
ਅੱਛਾ ਜੀ।
ਇਹ ਲੌਕ ਹੋਏਗੀਆਂ ਜੇ ਤੁਹਾਡੇ ਆਪਣਾ ਤੁਸੀਂ ਆਪਣਾ ਲੌਂਗ ਰੂਟਸ ਤੁਹਾਡੇ ਥਾਈ ਨੂੰ ਸਪੋਰਟ ਦੇਣਗੀਆਂ।
ਠੀਕ ਹੈ।
ਇਹ ਕਿਸੇ ਹੋਰ ਗੱਡੀ 'ਚ ਨਹੀਂ ਮਿਲੇਗੀ ਤੁਹਾਨੂੰ ਸਰ। ਤੁਹਾਡੇ ਵੱਲ ਵੀ ਹੈਗਾ ਜੀ, ਮੇਰੇ ਵੱਲ ਵੀ ਹੈਗਾ।
ਬਿਲਕੁਲ ਠੀਕ ਹੈ। ਹਲਕਾ ਜਿਹਾ ਪੁਸ਼ ਕਰਨਾ।
ਵਨ ਲੌਕ। ਵਨ ਲੌਕ ਹੋ ਗਿਆ ਜੀ।
ਠੀਕ ਹੈ ਜੀ।
ਰਾਈਟ, ਰਿਲੀਜ਼ ਹੋ ਗਿਆ।
ਅੱਛਾ, ਐਦਾਂ ਹੀ ਹੱਥ ਨਾਲ ਥੱਲੇ ਕਰ।
ਹਾਂਜੀ।
ਬਿਲਕੁਲ ਠੀਕ ਹੈ।
ਤੇ ਤੁਸੀਂ ਫੀਲ ਕਰੋਗੇ ਕਿ ਲੌਂਗ ਰੂਟ ਤੇ ਜਦ ਤੁਸੀਂ ਡਰਾਈਵ ਆਪਣਾ ਰਾਈਡ ਕਰਨਾ ਹੈ ਜਾਂ ਜਾਣਾ ਹੈ, ਤੇ ਤੁਹਾਨੂੰ ਬਿਲਕੁਲ ਵੀ ਥਕਾਨ ਨਹੀਂ ਮਹਿਸੂਸ ਹੋਣੀ।
ਬਿਲਕੁਲ ਠੀਕ ਹੈ। ਬਿਲਕੁਲ ਠੀਕ।
ਰੀਅਰ ਏਸੀ ਦੇ ਦਿੱਤਾ ਗਿਆ ਜੀ। ਪਲੱਸ ਫਾਸਟ ਚਾਰਜਰ ਦੇ ਦਿੱਤੇ ਗਏ ਨੇ ਦੋਵੇਂ।
ਅੱਛਾ ਜੀ, ਦੋ ਮੋਬਾਈਲ।
ਆਰਮਰੈਸਟ ਤੁਸੀਂ ਦੇਖ ਹੀ ਲਿਆ ਜੀ।
ਬਿਲਕੁਲ ਠੀਕ ਹੈ।
Glass holders and all for your long journey comfort.
ਅੱਛਾ, ਉਹ ਬੈਟਰੀ ਬੈਕਅਪ, ਬੈਟਰੀ ਲਾਈਫ ਦੀ ਕੀ ਗੱਲ ਕਰੀ? ਇਲੈਕਟ੍ਰਿਕ ਗੱਡੀ ਹੋਏਗੀ ਸਾਰੀ ਇਹ, ਵਿਦਆਊਟ ਡੀਜ਼ਲ, ਵਿਦਆਊਟ ਪੈਟਰੋਲ?
ਨਹੀਂ, ਇਹ ਪੈਟਰੋਲ ਹੈ ਜੀ।
ਅੱਛਾ, ਇਹ ਪੈਟਰੋਲ ਵਰਜਨ ਆਇਆ।
ਇਹ ਪੈਟਰੋਲ ਹੈ।
ਠੀਕ ਹੈ।
ਹਾਂ, ਅੱਗੇ ਇਨ ਫਿਊਚਰ ਇਹਦਾ ਇਲੈਕਟ੍ਰਿਕ ਦਾ ਵੀ ਪਲਾਨ ਹੈ।
ਪਰ ਉਹਦੇ ਚ ਨਵਨੀਸ਼ ਜੀ, ਕਿ ਬੰਦਾ ਹਰ ਕੋਈ ਅੱਜਕੱਲ ਭੱਜ ਰਿਹਾ ਕਿ ਨਹੀਂ ਯਾਰ, ਮੈਂ ਆਪਣਾ ਐਨਵਾਇਰਮੈਂਟ ਫਰੈਂਡਲੀ ਹੈਗਾ, ਮੈਨੂੰ ਡੀਜ਼ਲ ਨਹੀਂ ਚਾਹੀਦਾ, ਪੈਟਰੋਲ ਨਹੀਂ ਚਾਹੀਦਾ, ਇਲੈਕਟ੍ਰਿਕ ਗੱਡੀਆਂ ਵੱਲ ਭੱਜ ਰਹੇ ਆ।
ਸਰ, ਕੰਪਨੀ ਉਹਦੇ ਉੱਪਰ ਵੀ ਕੰਮ ਕਰ ਰਹੀ ਹੈ। ਸਾਡੀ ਆਲਰੇਡੀ ਇੱਕ EC3 ਕਰਕੇ ਸਾਡੇ ਕੋਲ ਆਲਰੇਡੀ ਇਲੈਕਟ੍ਰਿਕ ਗੱਡੀ ਹੈਗੀ ਹੈ।
ਠੀਕ ਹੈ।
ਤੇ ਜਿਵੇਂ ਕੰਪਨੀ ਨੇ ਸਾਨੂੰ ਸਾਂਝਾ ਕੀਤਾ ਕਿ ਅੱਗੇ ਅੱਗੇ ਹੋਰ ਇਲੈਕਟ੍ਰਿਕ ਗੱਡੀਆਂ ਵੀ ਆਏਂਗੀਆਂ ਜੀ।
ਕੀ ਇਹਦੀ ਐਵਰੇਜ ਵਗੈਰਾ ਕੀ ਰਹੇਗੀ, ਮਾਈਲੇਜ?
ਇਹਦੀ ਐਵਰੇਜ ਸਰ ਤਕਰੀਬਨ 18.5 ਦੀ ਐਵਰੇਜ ਰਹੇਗੀ ਤੁਹਾਡੀ ਆਲ ਟੂਗੇਦਰ। ਹਾਂਜੀ।
ਲੋਕਲ ਜਾਂ ਲੌਂਗ?
ਆਲ ਟੂਗੇਦਰ, ਲੋਕਲ, ਹਾਈਵੇ ਸਾਰਾ ਮਿਲਾ ਕੇ, ਹਾਂਜੀ।
ਠੀਕ ਹੈ। ਬੈਕ ਤੇ ਦੇਖ ਲਈਏ ਕਿੱਦਾਂ ਦੀ ਚੀਜ਼ ਹੈ।
ਆਓ ਡਿੱਗੀ।
ਬਿਲਕੁਲ ਜੀ, ਬਿਲਕੁਲ। ਸੋ ਇਹ ਪੈਟਰੋਲ ਵਰਜਨ ਜਿਹੜਾ ਹੈਗਾ ਬਸਾਲਟ ਗੱਡੀ ਦਾ ਆਇਆ। ਫੀਚਰ ਅਸੀਂ ਤੁਹਾਨੂੰ ਸਾਰੇ ਦਿਖਾ ਰਹੇ ਹਾਂ। ਡਿੱਗੀ ਤਾਂ ਚਲੋ ਤੁਹਾਡੀ ਇਹ ਨਜ਼ਰ ਆ ਰਹੀ ਹੈ, ਖੁੱਲੀ ਡੁੱਲੀ ਰੱਖੀ ਹੋਈ ਹੈ।
ਐਗਜ਼ੈਕਟਲੀ ਸਰ, ਡਿੱਗੀ ਦੇਖ ਸਕਦੇ ਤੁਸੀਂ। ਉਸ ਤੋਂ ਬਾਅਦ ਪੂਰਾ ਪਾਰਸ਼ਲ ਟਰੇ ਵੀ ਆ ਜਾਏਗੀ ਤੁਹਾਡੇ ਇੱਧਰ।
ਬਿਲਕੁਲ ਠੀਕ ਹੈ।
ਰਾਈਟ, ਤੇ ਜਿਹੜੀ ਕਿ ਹੋਰ ਤੁਸੀਂ ਆਪਣਾ ਸਮਾਨ ਵੀ ਕੈਰੀ ਕਰ ਸਕਦੇ ਹੋ।
ਠੀਕ ਹੈ ਜੀ। ਡਿੱਗੀ ਵੀ ਖੁੱਲੀ ਡੁੱਲੀ ਹੈ।
ਰਿਵਰਸ ਪਾਰਕਿੰਗ ਸੈਂਸਰ ਆ ਜਾਏਂਗੇ ਜੀ, ਰਿਵਰਸ ਕੈਮਰਾ ਆ ਜਾਏਗਾ, ਮਤਲਬ ਪੂਰੇ ਫੀਚਰ ਲੈਸ ਨੇ।
ਜੀ ਜੀ
ਅਲੋਏ ਵੀਲਸ ਵਗੈਰਾ, ਪਿੱਛੇ ਸਾਰੀ ਜਿੰਨੀ ਵੀ ਤੁਹਾਡੀ ਬੈਕ ਲਾਈਟਸ ਹੈਗੀਆਂ, ਟੇਲ ਲਾਈਟਸ ਹੈਗੀਆਂ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੀ ਸਮੇਟੀ ਹੋਈ ਹੈ ਜੀ।
ਇੱਕ ਵਾਰ ਫਰੰਟ ਤੋਂ ਜੋ ਤੁਸੀਂ ਦੱਸ ਰਹੇ ਸੀ, ਉਹ ਦੇਖੀਏ ਆਪਾਂ ਚਲਾ ਕੇ ਥੋੜੀ ਸਟਾਰਟ ਕਰਕੇ ਕਿੱਦਾਂ ਦੀ ਉਹ ਹੈ। ਬਿਲਕੁਲ ਠੀਕ ਹੈ। ਸੋ ਫਰੰਟ ਫੀਚਰਸ ਜਿਹੜੇ ਹੁਣ ਇਸ ਗੱਡੀ ਦੇ, ਅਸੀਂ ਉਹ ਵੀ ਤੁਹਾਨੂੰ ਸੁਣਾਵਾਂਗੇ। ਸਟਾਰਟ ਗੱਡੀ ਕਰਕੇ ਤੁਹਾਨੂੰ ਹੁਣ ਅਸੀਂ ਦਿਖਾਵਾਂਗੇ ਬਈ ਗੱਡੀ ਦੇ ਜਿਹੜਾ ਅੰਦਰ ਜੋ ਫੀਚਰ ਰੱਖੇ ਗਏ ਨੇ ਗੱਡੀ ਦੇ ਅੰਦਰ, ਉਹ ਤੁਹਾਨੂੰ ਇੱਕ ਵਾਰ ਅਸੀਂ ਸਟਾਰਟ ਕਰਕੇ ਗੱਡੀ ਇਹ ਦੱਸਾਂਗੇ ਵੀ ਕਿੱਦਾਂ ਦੇ ਫੀਚਰ ਇਹਦੇ 'ਚ ਜਿਹੜਾ ਹੈਗਾ ਰੱਖੇ ਗਏ ਨੇ, ਕੀ ਇਹਦੇ 'ਚ ਸਿਸਟਮ ਜਿਹੜਾ ਹੈਗਾ ਰਹੇਗਾ ਜੀ। ਸਟਾਰਟ ਕੀਤੀ ਜਾ ਰਹੀ ਹੈ ਗੱਡੀ।
ਇਹ ਸਟਾਰਟ ਨਹੀਂ ਕਰਾਂਗੇ, ਬੇਸਿਕਲੀ ਇਗਨੀਸ਼ਨ ਔਨ ਕਰ ਸਕਦਾ ਮੈਂ, because ਸ਼ੋਰੂਮ 'ਚ ਖੜੀ ਹੈ ਗੱਡੀ।
ਬਿਲਕੁਲ ਠੀਕ ਹੈ। ਹਾਂ,
ਤੇ ਮੀਟਰ ਕਲਸਟਰ ਦੇਖ ਸਕਦੇ ਹੋ ਤੁਸੀਂ, ਸਾਰੀ ਇਨਫੋਰਮੇਸ਼ਨ ਹੈਗੀ ਜੀ।
ਥੋੜਾ ਕੈਮਰਾ ਨੂੰ ਕਲੋਜ਼ ਅਪ ਆ ਕੇ।
ਮੀਟਰ ਕਲਸਟਰ, ਸਾਰੀ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਜੀ ਤੁਹਾਨੂੰ।
ਬਿਲਕੁਲ ਠੀਕ ਹੈ।
ਰਾਈਟ, ਤੇ ਕਿਹੜੇ ਕਿਹੜੇ ਮੋਡ ਤੇ ਹੈ, ਇਕੋ ਮੋਡ ਤੇ ਚੱਲ ਰਹੀ ਹੈ, ਟਾਇਰ ਪ੍ਰੈਸ਼ਰ ਕੀ ਹੈ, ਕਿੰਨੀ ਮਾਈਲੇਜ ਆ ਰਹੀ ਹੈ, ਕਿੰਨੀ ਕਿੰਨੀ ਦੂਰ ਤੱਕ ਚੱਲ ਸਕਦੀ ਹੈ, ਇਹ ਸਾਰਾ ਕੁਝ ਇਨਫੋਟੇਨਮੈਂਟ ਸਾਰਾ ਤੁਹਾਨੂੰ ਇਸ 'ਚ ਦਿਖਾਏਗਾ।
ਜੀ, ਮੀਟਰ ਤੇ ਡਿਸਪਲੇ ਹੋ ਰਿਹਾ
ਉਸ ਤੋਂ ਬਾਅਦ 10 ਇੰਚਸ ਦਾ ਜੀ ਤੁਹਾਡਾ ਕਲਸਟਰ ਆ ਗਿਆ, ਟੱਚ ਸਕਰੀਨ ਆ ਗਈ ਹੈ, ਜਿਹਦੇ 'ਚ ਤੁਹਾਡਾ ਐਂਡਰੋਇਡ ਆਟੋ ਜਾਂ ਐਪਲ ਕਾਰਪਲੇ ਵਾਇਰਲੈਸ ਕਨੈਕਟ ਹੋਏਗਾ।
ਜੀ। ਜੀ, ਅੱਛਾ, ਵਾਇਰਲੈਸ ਹੈ।
ਹਾਂਜੀ, ਵਾਇਰਲੈਸ ਕਨੈਕਟ ਹੋਏਗਾ ਤੇ ਤੁਸੀਂ ਆਪਣਾ ਇਹਨੂੰ ਆਪਣਾ ਫੋਨ ਇਹਦੇ ਨਾਲ ਅਟੈਚ ਕਰ ਸਕਦੇ ਹੋ।
ਉਹ ਮਿਊਜ਼ਿਕ ਵੀ ਸੁਣਾ ਦਿਓ, ਪੰਜਾਬੀ ਸੰਗੀਤ ਦੇ ਬੜਾ ਸ਼ੌਕੀਨ ਹੁੰਦੇ ਆ ਵੀ ਕਿੰਨੀ ਕੁ ਧੱਕ ਪੈ ਰਹੀ ਹੈ।
ਇਸ ਟਾਈਮ
ਕੁਝ ਵੀ ਪਲੇ ਹੋ ਜੇ, ਆਵਾਜ਼ ਤੋਂ ਪਤਾ ਲੱਗ ਜਾਏਗਾ।
ਨਹੀਂ, ਇਨਫੀਟ ਇਹ ਅੰਦਰ ਖੜੀ ਹੈ ਤੇ ਜੀ ਐਪਲ ਪਲੇ।
ਫਰਕ ਪੈ ਜਾਂਦਾ ਉਹਦਾ ਸਾਊਂਡ ਦਾ।
ਹਾਂ, ਤੁਹਾਨੂੰ ਬਾਹਰ ਵਾਲੀ ਗੱਡੀ ਜਿਹੜੀ ਖੜੀ ਟੈਸਟ ਡਰਾਈਵ ਉਹਦੇ ਉੱਪਰ ਕਰਕੇ ਦਿਖਾ ਸਕਦੇ ਹਾਂ।
ਬਿਲਕੁਲ ਠੀਕ ਹੈ।
ਠੀਕ ਹੈ ਜੀ।
ਤੇ ਜਦੋਂ ਜੇ ਕਿਸੇ ਨੂੰ ਪਸੰਦ ਆ ਜਾਂਦੀ ਹੈ ਬਸਾਲਟ, ਤੁਸੀਂ ਦੱਸ ਰਹੇ ਹੋ ਵੀ SUV ਦਾ ਤੇ ਕਾਰ ਦਾ ਮਿਕਸ ਵਰਜਨ ਆਪਾਂ ਲੈ ਕੇ ਆਂਦਾ ਕੂਪੇ ਦਾ, ਕਿੰਨੇ ਕੁ ਪੈਸੇ ਜੇਬ ਚ ਪਾ ਕੇ ਆਵੇ?
ਜੀ। ਬਾ ਕੁਛ ਨਹੀਂ ਸਰ, 8 ਲੱਖ ਤੋਂ ਸ਼ੁਰੂ ਹੈ ਜੀ।
ਅੱਛਾ ਜੀ, basic model.
right, Basic model 8 lakh ਤੋਂ ਸ਼ੁਰੂ ਹੈ ਜੀ। ਇੰਟਰੋਡਕਟਰੀ ਪ੍ਰਾਈਸ ਹੈ ਜਿਹੜਾ ਕਿ ਸਿਟਰੋਨ ਵੱਲੋਂ ਦਿੱਤਾ ਗਿਆ ਹੈ, ਕੀਤਾ ਗਿਆ ਹੈ।
ਠੀਕ ਹੈ, ਠੀਕ ਹੈ।
ਬਾਕੀ ਜਿਵੇਂ ਤੁਸੀਂ ਆ ਦੇਖ ਸਕਦੇ ਹੋ, 8 ਲੱਖ ਤੋਂ ਲੈ ਕੇ
13.5 ਲੱਖ ਤੋਂ 62,000।
13 ਲੱਖ 62,000 ਤੱਕ ਟੌਪ ਮਾਡਲ ਆਟੋਮੈਟਿਕ ਜਿਸ ਆਪਾਂ ਬੈਠੇ ਹਾਂ, 13 ਲੱਖ 62,000 ਹੈ।
ਠੀਕ ਹੈ, ਠੀਕ ਹੈ ਜੀ। ਇਹ top model automatic turbo ਐਟਮੈਕਸ 80।
ਇਹ top model automatic ਹੈ ਜੀ, ਟਰਬੋ 80 ਆਟੋਮੈਟਿਕ।
ਠੀਕ ਹੈ, ਠੀਕ ਹੈ। ਅੱਛਾ, ਆਟੋਮੈਟਿਕ ਇਹਦਾ ਠੀਕ ਹੈ
ਯੈਸ। ਤੇ ਪ੍ਰਾਈਸਿਸ ਬੜੇ ਹੀ ਵਧੀਆ ਨੇ ਜੀ, ਬੜੇ ਹੀ ਪਾਕਟ ਫ੍ਰੈਂਡਲੀ ਨੇ।
ਜੀ। ਅੰਦਰੋਂ ਦੇਖੀਏ ਇੱਕ ਵਾਰ ਬੋਨਟ ਖੋਲ ਕੇ, ਕੋਈ ਰੌਲਾ ਘਚੋਲਾ ਤਾਂ ਨਹੀਂ, ਸਾਫ ਸੁਥਰਾ ਸਿਸਟਮ ਕਿੱਦਾਂ ਦਾ, ਇੱਕ ਉਹ ਵੀ ਦੇਖਦੇ ਹਾਂ।
ਹਾਂਜੀ, ਬਹੁਤ
ਅੰਦਰੋਂ ਜਿਵੇਂ ਆਮ ਤੌਰ ਤੇ ਹੁੰਦਾ ਹੈ ਬਈ ਗੱਡੀ ਕੰਜਸਟਡ ਨਾ ਹੋਵੇ, ਤੰਗ ਤੰਗ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਜਗ੍ਹਾ, ਤੰਗ ਤੰਗ ਜਗ੍ਹਾ ਜਿਹੜੀ ਨਾ ਲੱਗੇ। ਸੋ ਕਲਰ ਵਾਕਈ ਹੀ ਪਿਆਰਾ ਹੈ ਗੱਡੀ ਦਾ, ਰੰਗ ਜਿਹੜਾ ਤੁਸੀਂ ਦੇਖ ਰਹੇ ਹੋ, ਔਰ ਕੀਮਤ ਤੁਹਾਡੇ ਸਾਹਮਣੇ ਹੈਗੀ ਹੈ 18 ਦੀ ਐਵਰੇਜ ਜਿਵੇਂ ਦੱਸੀ ਗਈ ਹੈ ਇਸ ਗੱਡੀ ਦੀ। ਤੇ ਜਿਹੜਾ ਕਹੀਏ ਆਪਾਂ ਮਾਰਕੀਟ ਗੱਡੀਆਂ ਦੀ ਰੇਂਜ, ਗੱਡੀਆਂ ਦੇ ਜਿਹੜਾ ਆਪਾਂ ਹੈਗਾ ਕਾਰ ਲਵਰਸ ਕਿੱਦਾਂ ਇਸ ਗੱਡੀ ਨੂੰ ਲੈਣਗੇ। ਚੈਰੀ ਕਲਰ ਕਹਿ ਲਓ, ਮੈਰੂਨ ਕਲਰ ਦੀ ਹੈ, ਰੰਗ ਗੱਡੀ ਦਾ ਪਿਆਰਾ, ਫੀਚਰ ਤੁਹਾਡੇ ਸਾਹਮਣੇ ਨੇ ਸਾਰੇ। ਕਿੱਦਾਂ ਦੀ ਇਹ ਲਵਰਸ ਨੂੰ ਲੱਗਦੀ ਹੈ, ਕਾਰ ਲਵਰਸ ਨੂੰ, ਉਹ ਬੜੀ ਛੇਤੀ ਮਾਰਕੀਟ 'ਚ ਪਤਾ ਲੱਗ ਜਾਏਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
Punjabi 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।